ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਖੈੜਾ ਦੋਨਾ ਵਿੱਚ ਆਏ ਹਾਂ ਔਰ ਇੱਥੇ ਤਕਰੀਬਨ 24 ਲੱਖ ਦੀ ਗ੍ਰਾਂਟ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੀ ਉਹ ਆਈ ਹੈ। ਸੋ ਮੈਂ ਖੁਦ ਦੇਖਿਆ, ਚਾਰ ਦੀਵਾਰੀ ਬਹੁਤ ਸੋਹਣੀ ਬਣ ਗਈ ਹੈ, ਰੂਮਸ ਬਣ ਗਏ, ਟਰੈਕ ਬਣ ਗਿਆ ਤੇ ਹੋਰ ਵੀ ਜਿਹੜੀ ਕਿਸੇ ਚੀਜ਼ ਦੀ ਕਮੀ ਨਹੀਂ ਅਸੀਂ ਛੱਡਾਂਗੇ। 24 ਲੱਖ ਦੀ ਗ੍ਰਾਂਟ ਆਈ ਹੈ, ਹੋਰ ਵੀ ਕੋਈ ਜ਼ਰੂਰਤ ਹੋਈ ਤੇ ਸਿੱਖਿਆ ਸਕੂਲਾਂ ਦੇ ਵਿੱਚ ਸਿੱਖਿਆ ਲਈ ਜਿਹੜੀ ਗ੍ਰਾਂਟ ਹੈ ਉਹਦਾ ਕੋਈ ਘਾਟਾ ਨਹੀਂ ਹੈ। ਸੋ ਅਸੀਂ ਉਹ ਪੂਰੀ ਕਰਾਂਗੇ। ਤੇ ਇੱਥੇ ਆਣ ਕੇ ਵੈਸੇ ਚੰਗਾ ਲੱਗਾ ਮੈਨੂੰ ਬਹੁਤ ਕਿ ਇੱਥੋਂ ਦਾ ਸਟਾਫ ਬੜਾ ਮਿਹਨਤੀ ਹੈ, ਮਿਹਨਤ ਕਰ ਰਿਹਾ ਜੀ ਔਰ ਬੱਚੇ ਬੜੇ ਉਹਨਾਂ ਨੂੰ ਜਿਹੜਾ ਚੰਗਾ ਪੜ੍ਹਾਈ ਕੀਤੀ ਜਾ ਰਹੀ ਹੈ ਔਰ ਚੰਗਾ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਹੈ। ਇਹਦੇ ਲਈ ਮੈਂ ਪਿੰਡ ਵਾਲਿਆਂ ਦਾ ਬਹੁਤ ਸਹਿਯੋਗ, ਵੱਡਾ ਸਹਿਯੋਗ ਹੈ। ਬਹੁਤ ਦਾਨੀ ਸੱਜਣ ਇਸ ਪਿੰਡ ਦੇ ਇੱਥੋਂ ਦੇ ਸਕੂਲ ਲਈ, ਸਟੇਡੀਅਮ ਲਈ ਦਾਨ ਕਰਦੇ ਆ ਤੇ ਉਹਨਾਂ ਦਾ ਵੀ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ।